ਅੱਜ Hoshiarpur 'ਚ ਸ੍ਰੀ ਗੁਰੂ ਰਵਿਦਾਸ ਸ਼ੋਭਾ ਯਾਤਰਾ ਪ੍ਰਬੰਧਕ ਕਮੇਟੀ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਵੱਡੀ ਗਿਣਤੀ 'ਚ ਆਗੂਆਂ ਨੇ ਭਾਗ ਲਿਆ ਤੇ ਸ਼ੋਭਾ ਯਾਤਰਾ ਦੀਆਂ ਤਿਆਰੀਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ।
ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ, ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ।
ਸ਼ਕਤੀ।
ਸ੍ਰੀ ਗੁਰੂ ਰਵਿਦਾਸ ਸ਼ਕਤੀ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਹਿਬੇ ਕਮਾਲ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਜਨਮ ਦਿਹਾੜਾ ਚੌਵੀ ਫਰਵਰੀ ਨੂੰ ਪੂਰੀ ਦੁਨੀਆ ਦੇ ਵਿੱਚ ਬੜੇ ਹੀ ਸ਼ਰਧਾ ਤੇ ਪਿਆਰ ਦੇ ਨਾਲ ਸਾਰੀ ਸੰਗਤ ਦੇ ਵੱਲੋਂ ਮਨਾਇਆ ਜਾ ਰਿਹਾ। ਤੋਂ ਸਾਰਾ ਹੀ ਸੰਗਤ ਵਾਸਤੇ ਬਹੁਤ ਖੁਸ਼ੀ ਭਰਿਆ ਜਿਹੜਾ ਦਿਨ ਆ, ਸ਼ਰਧਾ ਭਰਿਆ ਦਿਨ ਆ। ਤੋਂ ਜਿੰਨੇ ਵੀ ਸਾਡੇ ਪੱਤਰਕਾਰ ਸਾਥੀ ਸਾਡੇ ਇੱਕ ਸੁਨੇਹੇ ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਿਹੜੇ ਅਸੀਂ ਸਾਰੇ ਪੈਰੋਕਾਰ ਬੈਠੇ ਆ, ਸਾਡਾ ਸੁਨੇਹਾ ਜਿਹੜਾ ਸੰਗਤ ਤੱਕ ਪਹੁੰਚਾਉਣ ਲਈ ਤੁਸੀਂ ਸਾਰੇ ਇੱਥੇ ਜਿੰਨੇ ਵੀ ਸਾਥੀ ਪਹੁੰਚੇ ਹੋ, ਪਹਿਲਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ। ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ, ਜਿਨ੍ਹਾਂ ਨੂੰ ਕਿ ਭਗਤੀ ਕਾਲ ਦੇ ਵਿੱਚ ਭਗਤ ਕਹਿ ਕੇ ਪੁਕਾਰਿਆ ਗਿਆ, ਗੁਰੂਆਂ ਦੇ ਗੁਰੂ ਹੋਏ ਆ, ਉਹ ਕ੍ਰਾਂਤੀ ਦਾ ਯੁੱਗ ਸੀਗਾ ਜੋ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਸਾਨੂੰ ਬਾਣੀ ਦੇ ਵਿੱਚ ਕਹਿ ਕੇ ਗਏ ਆ, ਜਾਤ ਪਾਤ ਦੇ ਖਿਲਾਫ ਬੋਲ ਕੇ ਗਏ ਆ, ਬੇਗਮਪੁਰੇ ਦੀ ਗੱਲ ਕਰਕੇ ਗਏ ਆ। ਤੋ ਅਸੀਂ ਐਸੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪੈਰੋਕਾਰ ਹਾਂ ਜੋ ਕਿ ਗੁਰੂਆਂ ਦੇ ਗੁਰੂ ਹੋਏ ਔਰ ਪੂਰੀ ਦੁਨੀਆ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਜਿਹੜੀ ਬਾਣੀ ਆ, ਉਹ ਕ੍ਰਾਂਤੀਕਾਰੀ ਬਾਣੀ ਦੇ ਵਜੋਂ ਜਿਹੜੀ ਜਾਣੀ ਜਾਂਦੀ ਆ। ਸੋ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਜਿਹੜੀ ਗੁਰਪੁਰਬ ਦਾ ਜਿਹੜਾ ਦਿਨ ਆ ਰਿਹਾ ਤੇਈ ਤਰੀਕ ਨੂੰ, ਜਿਹੜੀ ਸ਼ੋਭਾ ਯਾਤਰਾ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਜ਼ਿਲ੍ਹਾ Hoshiarpur ਔਰ ਚੈਰੀਟੇਬਲ ਸਭਾ ਜਿਹੜੀ ਸਾਡੀ ਬੱਧਨ ਸਾਹਿਬ ਸਾਡੇ ਵਿੱਚ ਪਹੁੰਚ ਰਹੇ ਆ ਔਰ ਸਾਡੇ ਬਹੁਤ ਸਤਿਕਾਰਯੋਗ ਬਿੰਦਰ ਸਰੋਆ ਜੀ ਸਾਡੇ ਪ੍ਰਧਾਨ ਸਾਹਿਬ ਬੈਠੇ ਆ, ਸਾਡੇ ਬਹੁਤ ਸਤਿਕਾਰਯੋਗ ਸਾਡੇ ਠੇਕੇਦਾਰ ਭਗਵਾਨ ਦਾਸ ਜੀ ਬੈਠੇ ਆ, ਤਾਰਾ ਚੰਦ ਜੀ ਬੈਠੇ ਆ, ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਚੰਦਨ ਲੱਕੀ ਜੀ ਅਤਿਆਚਾਰ ਵਿਰੋਧੀ ਫਰੰਟ ਔਰ ਸਾਡੀ ਸਾਰੀ ਟੀਮ ਬੈਠੀ ਆ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਹੀ ਸ਼ਰਧਾ ਪੂਰਵਕ ਸੰਗਤਾਂ ਨੇ ਜਨਮ ਦਿਹਾੜਾ ਮਨਾਉਣਾ, ਸੰਗਤਾਂ ਦੇ ਵਿੱਚ ਬੜਾ ਹੀ ਚਾਅ ਆ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਤੇਈ ਤਰੀਕ ਦਿਨ ਸ਼ਨੀਵਾਰ ਸ਼ੁੱਕਰਵਾਰ ਆ ਰਿਹਾ ਜੀ, ਸ਼ੁੱਕਰਵਾਰ ਵਾਲੇ ਦਿਨ ਹਰ ਸਾਲ ਦੀ ਤਰ੍ਹਾਂ ਜਿਹੜੇ ਕੁਝ ਨਾ ਕੁਝ ਪ੍ਰਬੰਧ ਜਿਹੜੇ ਆ ਉਹ ਕਮੀਆਂ ਰਹਿ ਜਾਂਦੀਆਂ ਸੀ। ਤੁਹਾਡੇ ਪ੍ਰੈਸ ਦੇ ਜ਼ਰੀਏ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਉਸ ਦਿਨ ਜਿਹੜਾ ਸਾਫ਼ ਸਫਾਈ ਦਾ, ਟ੍ਰੈਫਿਕ ਦਾ ਜਿਹੜਾ ਖਾਸ ਤੌਰ ਤੇ ਇਹ ਧਿਆਨ ਰੱਖਿਆ ਜਾਵੇ, ਕਿਉਂਕਿ ਮਹਾਰਾਜ ਦੀ ਪਾਲਕੀ ਅੱਗੇ ਜਾ ਰਹੀ ਹੁੰਦੀ ਆ, ਪਿੱਛੋਂ ਸੰਗਤ ਕੀਰਤਨ ਕਰਦੀ ਆ ਰਹੀ ਹੁੰਦੀ ਆ ਔਰ ਜਿਹੜੀ ਟ੍ਰੈਫਿਕ ਆ ਉਹ ਕਈ ਵਾਰੀ ਕੰਟਰੋਲ ਦੇ ਵਿੱਚ ਨਹੀਂ ਹੁੰਦੀ, ਜਿਹਦੇ ਕਰਕੇ ਟ੍ਰੈਫਿਕ ਜਿਹੜੀ ਆ ਉਹ ਸੰਗਤਾਂ ਦੇ ਵਿੱਚ ਆ ਵੜਦੀ ਆ ਔਰ ਕਈ ਵਾਰ ਲੜਾਈ ਝਗੜੇ ਦਾ ਮਾਹੌਲ ਵੀ ਬਣ ਜਾਂਦਾ। ਸੋ ਤੁਹਾਡੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਸ ਦਿਨ ਟ੍ਰੈਫਿਕ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ, ਤਾਂ ਜੋ ਸੰਗਤਾਂ ਜਿਹੜੀਆਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਰੰਗ ਵਿੱਚ ਰੰਗੀਆਂ ਹੋਣੀਆਂ, ਕਿਸੇ ਵੀ ਤਰ੍ਹਾਂ ਦਾ ਵਿਘਨ ਨਾ ਪਵੇ ਔਰ ਜਿਹੜਾ ਸਾਡਾ ਸ਼ਹਿਰ ਦਾ ਮਾਹੌਲ ਆ ਔਰ ਬਿਲਕੁਲ ਸ਼ਾਂਤੀਪੂਰਵਕ ਬਣਿਆ ਰਹੇ ਔਰ ਸੰਗਤਾਂ ਦਾ ਜਿਹੜਾ ਸੰਤਾਂ ਮ- ਸੰਤਾਂ ਮਹਾਂਪੁਰਖਾਂ ਦਾ ਜਿਹੜਾ ਉਤਸ਼ਾਹ ਹੋਣਾ, ਉਹ ਇਸੇ ਤਰ੍ਹਾਂ ਬਣਿਆ ਰਵੇ। ਤੋਂ ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਧੰਨਵਾਦ ਕਰਦੇ ਹਾਂ ਔਰ ਸਾਰੀ ਸਾਰੇ ਸਮਾਜ ਨੂੰ, ਸਰਵ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ, ਜਿਨ੍ਹਾਂ ਨੇ ਬੇਗਮਪੁਰੇ ਦੀ ਸਾਨੂੰ ਬੇਗਮਪੁਰੇ ਦਾ ਸੰਕਲਪ ਦਿੱਤਾ, ਅਸੀਂ ਉਹਨਾਂ ਦੇ ਦਿਨ ਤੇ ਸਾਰਾ ਸਰਵ ਸਮਾਜ ਅਸੀਂ ਉਸ ਦਿਨ ਇਕੱਠੇ ਹੋ ਕੇ ਇਸ ਸ਼ੋਭਾ ਯਾਤਰਾ ਦੇ ਸ਼ੁਭ ਦਿਹਾੜੇ ਤੇ ਇਕੱਠੇ ਹੋ ਕੇ ਅਸੀਂ ਹਾਜ਼ਰੀਆਂ ਲਵਾਈਏ ਔਰ ਆਪਣੇ ਜੀਵਨ ਨੂੰ ਸਫਲ ਕਰੀਏ। ਬਹੁਤ ਬਹੁਤ ਧੰਨਵਾਦ ਜੀ।
ऐसा चाहूँ राज मैं जहाँ मिले सबन को अन्न, छोट बड़े सब सम वसे रविदास रहे प्रसन्न। माधो विद्या हित कीन विवेक दीप मलीन, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ। ਗੁਰਪਿਆਰੀ ਸਾਧ ਸੰਗਤ ਜੀ, ਅੱਜ ਜੋ ਪ੍ਰੈਸ ਕਾਨਫਰੰਸ ਹੋ ਰਹੀ ਹੈ, ਇਹਦੇ ਵਿੱਚ Hoshiarpur ਦੇ ਸਭ ਤੋਂ ਮੋਢੀ ਜਿਹੜੇ ਕਿ ਸਮਾਜ ਨੂੰ ਲੀਡ ਕਰ ਰਹੇ ਆ, ਸਾਡੇ ਠੇਕੇਦਾਰ ਭਗਵਾਨ ਦਾਸ ਜੀ, ਸੱਜਣ ਜੀ, ਸੰਦਰ ਸਿੰਦਰ ਸਿੰਘ ਸੰਧੂ ਜੋ ਕੈਨੇਡਾ ਤੋਂ ਆਏ ਆ, ਤੇ ਪ- ਸਾਡੇ ਪ੍ਰਧਾਨ ਬਲਵੀਰ ਜੀ। ਨਗਰ ਕੀਰਤਨ ਪ੍ਰਬੰਧਕ ਕਮੇਟੀ ਸਾਰੀਆਂ ਸਭਾਵਾਂ ਨੂੰ ਇਕੱਠੇ ਕਰਕੇ ਹੀ ਇਹ ਬਣਾਈ ਗਈ ਹੈ ਔਰ ਇਹ ਨਗਰ ਕੀਰਤਨ ਜੋ ਹੈ ਛੇ ਸੌ ਸੰਤਾਲੀਵਾਂ ਜਨਮ ਦਿਨ, ਇਹ ਤਦ ਹੀ ਠੀਕ ਰਹੇਗਾ ਜੇ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਉੱਤੇ ਪਹਿਰਾ ਦੇਵਾਂਗੇ, ਪਹਿਰਾ ਦੇ ਕੇ ਉਹਨਾਂ ਤੇ ਪੂਰਾ ਅਮਲ ਕਰਾਂਗੇ, ਕਿਉਂਕਿ ਇਹ ਸਮਾਂ ਐਸਾ ਹੈ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ। ਅਗਰ ਇਕਜੁੱਟ ਨਾ ਹੋਏ ਤਾਂ ਹੋ ਸਕਦਾ ਆਉਣ ਵਾਲਾ ਸਮਾਂ ਜਿਹੜਾ ਹੈ ਸਾਨੂੰ ਇਹ ਮੌਕਾ ਵੀ ਨਾ ਮਿਲੇ। ਇਸ ਕਰਕੇ ਸਾਨੂੰ ਇੱਕ ਇਕੱਠੇ ਹੋ ਕੇ ਇੱਕ ਮਿਸਾਲ ਦੇਣੀ ਚਾਹੀਦੀ ਹੈ ਬਾਬਾ ਸਾਹਿਬ ਦੇ ਮਿਸ਼ਨ ਨੂੰ ਔਰ ਸਤਿਗੁਰੂ ਰਵਿਦਾਸ ਮਹਾਰਾਜ ਮਿਸ਼ਨ ਨੂੰ ਅੱਗੇ ਲਿਜਾਣ ਵਾਸਤੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਡਿਸਪਲਿਨ ਦੇ ਵਿੱਚ ਰਹੋ, ਗੁਰਬਾਣੀ ਦੇ ਕੀਰਤਨ ਰਾਹੀਂ ਸ਼ਹਿਰ ਦੇ ਵਿੱਚ ਪਹੁੰਚ ਕੇ ਨਗਰ ਕੀਰਤਨ ਦੀ ਸ਼ਾਨ ਨੂੰ ਵਧਾਓ ਔਰ ਇਸ ਡਿਸਪਲਿਨ ਪੂਰਾ ਰੱਖਣਾ ਹੈ ਔਰ ਬਿਲਕੁਲ ਨਿਮਰਤਾ ਦੇ ਨਾਲ ਚੱਲਣਾ ਹੈ। ਔਰ ਪ੍ਰਸ਼ਾਸਨ ਨੂੰ ਵੀ ਅਮ, ਅਪੀਲ ਹੈ ਕਿ ਉਹ ਵੀ ਸਾਡਾ ਪੂਰਾ ਸਾਥ ਦੇਵੇ, ਕਿਉਂਕਿ ਬਹੁਤ ਵਾਰੀ ਪਿਛਲੀ ਵਾਰੀ ਵੀ ਦੇਖਿਆ ਹੈ ਕਿ ਸਾਡਾ ਪ੍ਰਸ਼ਾਸਨ ਪੂਰਾ ਸਾਥ ਨਹੀਂ ਦਿੰਦਾ। ਕੋਈ ਟ੍ਰੈਫਿਕ ਕਿਤੇ ਜਾ ਰਹੀ ਹੈ, ਕਿਤੇ ਜਾ ਰਹੀ ਹੈ, ਟ੍ਰੈਫਿਕ ਕਦੀ ਡਿਵਰਟ ਨਹੀਂ ਕੀਤੀ ਜਾਂਦੀ, ਲਾਈਟ ਲਿਆ ਜਾਂਦਾ। ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਨਗਰ ਕੀਰਤਨ ਪ੍ਰਬੰਧ ਕਮੇਟੀ ਦਾ ਪੂਰਾ ਸਹਿਯੋਗ ਹੋਵੇਗਾ, ਲੇਕਿਨ ਤੁਹਾਡਾ ਵੀ ਪੂਰਾ ਸਹਿਯੋਗ ਹੋਵੇਗਾ। ਕਮੇਟੀ ਦੀ ਕ- ਨਗਰ ਕੌਂਸਲ ਨੂੰ ਵੀ ਉਮੀ- ਉਮੀਦ ਹੈ, ਕਾਰਪੋਰੇਸ਼ਨ ਨੂੰ, ਕਿ ਉਹ ਵੀ ਰੋਡ ਦੀ ਡੈਕੋਰੇਸ਼ਨ ਵਗੈਰਾ, ਚੌਂਕਾਂ ਦੀ ਡੈਕੋਰੇਸ਼ਨ ਕਰਕੇ, ਪਾਣੀ ਦਾ ਛਿੜਕਾਓ ਕਰਕੇ ਇਹ ਸਾਰੀ ਆਪਣੀ ਜ਼ਿੰਮੇਵਾਰੀ ਨਿਭਾਉਣ। ਔਰ ਸਾਡੇ ਜੋ ਸੀਨੀਅਰ ਮੈਂਬਰ ਹੈ, ਉਹ ਅਸੀਂ ਮਹਾਰਾਜ ਦੇ ਡਿਸਪਲਿਨ ਦੇ ਨਾਲ ਹੀ ਚੱਲਾਂਗੇ ਔਰ ਆਸ ਹੈ ਕਿ ਸਾਰਿਆਂ ਨੂੰ ਹਾਂ, ਬਾਕੀ ਅਸੀਂ ਪੰਜਾਬ ਦੇ Hoshiarpur ਡੀਸੀ ਸਾਹਿਬ ਅੱਗੇ ਪ੍ਰਸ਼ਾਸਨਿਕ ਬੇਨਤੀ ਕਰਦੇ ਹਾਂ ਕਿ ਸ਼ੁੱਕਰਵਾਰ ਨੂੰ ਅੱਧੀ ਛੁੱਟੀ ਕੀਤੀ ਜਾਵੇ, ਤਾਂ ਜੋ ਕਿ ਸਕੂਲ ਦੇ ਬੱਚੇ, ਸਟਾਫ ਸਾਰੇ ਹੀ ਉਹ ਨਗਰ ਕੀਰਤਨ ਵਿੱਚ ਸ਼ਾਮਲ ਹੋ ਸਕਣ।
ਹਾਫ ਡੇ ਦਾ।
ਸੋ ਜ਼ਿਆਦਾ ਨਾ ਕਹਿੰਦਾ ਹਾਂ, ਸਾਰੇ ਸਾਥੀਆਂ ਦਾ ਸੋ ਬਹੁਤ ਬਹੁਤ ਧੰਨਵਾਦ ਹੈ। ਜੈ ਗੁਰਦੇਵ, ਜੈ ਗੁਰੂ ਰਵਿਦਾਸ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।